ਬਹੁਤ ਹੀ ਸਤਿਕਾਰਯੋਗ ਸਾਥੀਓ, ਜੋ ਤੁਸੀਂ ਸਾਹਮਣੇ ਵੇਖ ਰਹੇ ਹੋ, ਇਹ ਮੇਰੇ ਸਕੂਲ ਸਰਕਾਰੀ ਪ੍ਰਾਇਮਰੀ ਸਕੂਲ ਮੀਰਪੁਰ ਖੁਰਦ ਦੇ ਵਿੱਚ ਲੱਗਿਆ ਹੋਇਆ ਵਿਸ਼ਾਲ ਪਿੱਪਲ ਦਾ ਇੱਕ ਰੁੱਖ ਹੈ। ਤਾਂ ਇਹ ਰੁੱਖ ਪਿੰਡ ਦੇ ਵਾਸੀਆਂ ਦੇ ਦੱਸਣ ਅਨੁਸਾਰ ਕੋਈ ਪੈਂਤੀ ਚਾਲੀ ਕੁ ਸਾਲ ਪੁਰਾਣਾ ਹੈ। ਇਸ ਪਿੱਪਲ ਦੇ ਰੁੱਖ ਦੇ ਵਿਕਸਿਤ ਹੋਣ ਦੀ ਜਿਹੜੀ ਕਹਾਣੀ ਹੈ, ਉਹ ਸਭ ਤੋਂ ਪਹਿਲਾਂ ਇੱਥੇ ਜੋ ਢਾਂਚਾ ਸੀ, ਉਸ ਦੇ ਉੱਪਰ ਕਿਸੇ ਪੰਛੀ ਦੁਆਰਾ ਲਿਆਂਦੇ ਗਏ ਬਿੱਠਾਂ ਦੇ ਰਾਹੀਂ ਜੋ ਬੀਜ ਸੀ, ਉਸ ਦੇ ਵਿੱਚੋਂ ਵਿਕਸਿਤ ਹੋਇਆ ਤੇ ਲਗਾਤਾਰ ਹੇਠਾਂ ਵੱਲ ਨੂੰ ਆਪਦੀਆਂ ਜੜ੍ਹਾਂ ਵਧਾਉਂਦਾ ਗਿਆ ਤੇ ਇਸ ਤਰ੍ਹਾਂ ਇਹ ਵਿਸ਼ਾਲ ਰੁੱਖ ਦਾ ਰੂਪ ਧਾਰਨ ਕਰ ਗਿਆ। ਜਿਵੇਂ ਕਿ ਆਪਾਂ ਜਾਣਦੇ ਹੀ ਹਾਂ, ਪਿੱਪਲ ਦਾ ਰੁੱਖ ਬਹੁਤ ਉਪਯੋਗੀ ਰੁੱਖ ਹੈ। ਉਸਦੇ ਮਨੁੱਖ ਨੂੰ ਤੇ ਦੂਸਰੇ ਜੀਵਾਂ ਨੂੰ ਅਨੇਕਾਂ ਲਾਭ ਹਨ ਤੇ ਸਭ ਤੋਂ ਵੱਡਾ ਜੋ ਇਹਨਾਂ ਦਾ ਇਸ ਦਾ ਪਿੱਪਲ ਬੋਹੜ ਦਾ ਲਾਭ ਹੈ, ਉਹ ਇਸ ਦੁਆਰਾ ਮਨੁੱਖ ਤੇ ਜੀਵਾਂ ਨੂੰ ਦਿੱਤੀ ਜਾਣ ਵਾਲੀ ਆਕਸੀਜਨ ਹੈ। ਪਿੱਪਲ ਦੇ ਬਾਰੇ ਪ੍ਰਸਿੱਧ ਹੈ ਕਿ ਲਗਾਤਾਰ ਆਕਸੀਜਨ ਦਿੰਦਾ ਰਹਿੰਦਾ ਹੈ ਤੇ ਨਾਲ ਦੀ ਨਾਲ ਬਹੁਤ ਸਾਰੇ ਜੀਵ ਜੰਤੂਆਂ ਦੇ ਲਈ ਬਸੇਰਾ ਪ੍ਰਦਾਨ ਕਰਦਾ ਹੈ। ਕੁਝ ਅਜਿਹਾ ਹੋਣ ਕਾਰਨ ਹੀ ਪਿੱਪਲ ਦੇ ਰੁੱਖ ਦੀ ਬਹੁਤ ਸਾਰੇ ਲੋਕਾਂ ਵੱਲੋਂ ਪੂਜਾ ਵੀ ਕੀਤੀ ਜਾਂਦੀ ਹੈ। ਮਨੁੱਖ ਦੁਆਰਾ ਉਹਨਾਂ ਸਾਰੇ ਪੱਖਾਂ ਕੁਦਰਤੀ ਵਰਤਾਰਿਆਂ ਦੀ ਪੂਜਾ ਕੀਤੀ ਜਾਂਦੀ ਹੈ ਜੋ ਉਸ ਨੂੰ ਲਾਭ ਪਹੁੰਚਾਉਂਦੇ ਹਨ ਜਾਂ ਜਿਨ੍ਹਾਂ ਤੋਂ ਕਿਸੇ ਨੁਕਸਾਨ ਦਾ ਡਰ ਹੁੰਦਾ ਹੈ। ਪਿੱਪਲ ਦੇ ਰੁੱਖ ਬਾਰੇ ਅਨੇਕਾਂ ਮਿੱਥਾਂ ਪ੍ਰਚਲਿਤ ਹਨ। ਉਹਨਾਂ ਵਿੱਚੋਂ ਇੱਕ ਮਿੱਥ ਇਹ ਹੈ ਕਿ ਪਿੱਪਲ ਦੇ ਰੁੱਖ ਦੇ ਹੇਠਾਂ ਪਿੱਪਲ ਨਹੀਂ ਲੱਗਦਾ, ਪਰੰਤੂ ਨਾਲ ਦੀ ਨਾਲ ਇਹ ਵੀ ਕਿਹਾ ਜਾਂਦਾ, ਜੇਕਰ ਕੋਈ ਬੇਈਮਾਨ ਵਿਅਕਤੀ ਹੋਵੇ ਤੇ ਉਸ ਦਾ ਗਾਹਾਂ ਜੋ ਔਲਾਦ ਹੈ, ਉਸ ਦਾ ਜੋ ਪੁੱਤ ਹੈ, ਉਹ ਵੀ ਬੇਈਮਾਨ ਨਿਕਲੇ ਕਿ ਪਿੱਪਲ ਦੇ ਹੇਠਾਂ ਪਿੱਪਲ ਲੱਗ ਗਿਆ। ਤਾਂ ਸਾਹਮਣੇ ਜਿਵੇਂ ਤੁਸੀਂ ਦੇਖ ਰਹੇ ਹੋ, ਇਸ ਪਿੱਪਲ ਦੇ ਹੇਠਾਂ ਜੋ ਪਿੱਪਲ ਦਾ ਛੋਟਾ ਰੁੱਖ ਹੈ ਉਹ ਲੱਗਿਆ ਹੋਇਆ ਹੈ, ਉੱਪਰ ਉਸਦੇ ਜੋ ਟਾਹਣੇ ਪਿੱਪਲ ਦੇ ਆਏ ਹੋਏ ਹਨ। ਤੇ ਜਿਸ ਤਰ੍ਹਾਂ ਤੁਸੀਂ ਇਹ ਵੀਡੀਓ ਵਿੱਚ ਸਾਹਮਣੇ ਜੋ ਬੱਜਰ ਦੇਖ ਰਹੇ ਹੋ, ਇੱਥੇ ਇੱਕ ਕਾਫੀ ਵੱਡਾ ਹੋਰ ਪਿੱਪਲ ਦਾ ਰੁੱਖ ਸੀ, ਜਿਸ ਨੂੰ ਤਿੰਨ ਕੁ ਸਾਲ ਪਹਿਲਾਂ ਜਦੋਂ ਮੈਂ ਸਕੂਲ ਦੇ ਵਿੱਚ ਆਇਆ ਸੀ ਤਾਂ ਲਗਾਇਆ ਸੀ। ਲਗਾਤਾਰ ਪਾਣੀ ਪੈਣ ਕਾਰਨ, ਬੱਜਰ ਪਈ ਹੋਣ ਕਾਰਨ ਥੱਲੇ ਜੋ ਰੋੜ ਵਗੈਰਾ ਨਾ ਹਾਰਡ ਧਰਤੀ ਹੈ, ਜੋ ਪਿੱਪਲ ਦੇ ਰੁੱਖ ਦਾ ਖਾਸਾ ਹੈ ਜਿੱਥੇ ਵਿਕਸਿਤ ਹੁੰਦਾ ਹੈ, ਅਜਿਹਾ ਜੋ ਉਹਨੂੰ ਵਾਤਾਵਰਨ ਮਿਲਣ ਕਾਰਨ ਕਾਫੀ ਵਿਕਸਿਤ ਹੋਇਆ ਸੀ। ਪਰੰਤੂ ਪਿੱਛੇ ਜੇ ਇੱਥੇ ਕੋਈ ਇੱਕ ਜੋ ਕਬਜ਼ਾ ਕਰਨ ਦੀ ਨੀਅਤ ਨਾਲ ਵਿਅਕਤੀ ਆਇਆ, ਜਿਸ ਨੇ ਕੋਈ ਕਾਫੀ ਕਹਾਣੀਆਂ ਵੀ ਬਣਾਈਆਂ ਜਾਂ ਲੋਕਾਂ ਨੂੰ ਪਿੰਡ ਦਿਆਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਵੀ ਕੀਤੀ, ਉਸ ਦੁਆਰਾ ਕਈ ਰੁੱਖਾਂ ਨੂੰ ਜੋ ਨੇ ਪਿੱਪਲ ਦੇ ਸਨ ਉਹਨਾਂ ਨੂੰ ਪੱਟ ਦਿੱਤਾ ਗਿਆ। ਉਹਨਾਂ 'ਚ ਇੱਕ ਇਹ ਵੀ ਸੀ ਜਿਹੜਾ ਤੁਸੀਂ ਸਾਹਮਣੇ ਥੜਾ ਜਿਹਾ ਦੇਖ ਰਹੇ ਹੋ, ਉੱਚੀ ਜਿਹੀ ਥਾਂ, ਉਹ ਪੁਰਾਣਾ ਢਹੇ ਢਾਂਚੇ ਵਾਲਾ ਹੈ। ਤਾਂ ਇੱਥੇ ਕਈ ਪਿੱਪਲ ਦੇ ਅਸੀਂ ਜੋ ਪੌਦੇ ਲਗਾਏ ਸੀ ਤੇ ਜਿਨ੍ਹਾਂ ਨੂੰ ਜਦੋਂ ਅਸੀਂ ਪਾਣੀ ਲਾਉਂਦੇ ਹੁੰਦੇ ਸੀ ਤਾਂ ਜਿਹੜੀ ਪੈਪ ਸੀ ਉਹ ਇੱਥੇ ਸਿੱਟ ਕੇ ਪਾਣੀ ਦਿੰਦੇ ਸੀ। ਤੇ ਨਾਲ ਦੀ ਨਾਲ ਇੱਥੇ ਜੋ ਪਹਿਲਾਂ ਗੰਦ-ਮੰਦ ਪਿਆ ਹੋਇਆ ਸੀ, ਕਾਫੀ ਮਿੱਟੀ ਵਗੈਰਾ ਸੀ, ਤਾਂ ਉਹ ਉਸ ਨੂੰ ਵੀ ਜੋ ਉਹ ਪਾਣੀ ਵਹਾ ਕੇ ਹੇਠਾਂ ਲਿਆਉਂਦਾ ਸੀ ਤੇ ਇਸ ਕਰਕੇ ਇਹ ਥੜਾ ਸਾਫ਼ ਹੈ। ਤਾਂ ਇਸ ਵੀਡੀਓ ਬਣਾਉਣ ਦਾ ਜੋ ਮੇਰਾ ਉਦੇਸ਼ ਸੀ ਉਹ ਇਹ ਦਿਖਾਉਣਾ ਸੀ ਕਿ ਜਿਹੜੀ ਮਿੱਥ ਹੈ ਕਿ ਪਿੱਪਲ ਦੇ ਹੇਠਾਂ ਪਿੱਪਲ ਵਿਕਸਿਤ ਨਹੀਂ ਹੁੰਦਾ, ਤਾਂ ਇਹ ਨਿਰਾਧਾਰ ਜਾਂ ਝੂਠ ਹੈ।